ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਪਿਛਲੇ ਸਾਲ ਜਿਵੇਂ ਆਪਾਂ ਦਲਾਲ ਘੋਲ ਦੀ ਸਪਰੇਅ ਕੀਤੀ ਸੀ ਅਤੇ ਉਹਦੇ ਬਹੁਤ ਚੰਗੇ ਨਤੀਜੇ ਮਿਲੇ, ਅਤੇ ਇਸ ਸਾਲ ਵੀ ਆਪਾਂ ਦਲਾਲ ਘੋਲ ਜਿਹੜਾ ਹੈ ਉਹਦੀ ਸਪਰੇਅ ਕਰ ਰਹੇ ਹਾਂ, ਅਤੇ ਇਹ ਵੀ ਦੇਖਣ 'ਚ ਆਇਆ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਦਲਾਲ ਘੋਲ ਦੀ ਇਸ ਵਾਰ ਸਪਰੇਅ ਹੋ ਰਹੀ ਹੈ, ਅਤੇ ਬਹੁਤ ਸਾਰੇ ਯੂਟਿਊਬਰਸ ਨੇ ਇਹਦੇ ਉੱਪਰ ਵੱਖ-ਵੱਖ ਵੀਡੀਓਜ਼ ਬਣਾਈਆਂ ਨੇ ਅਤੇ ਸ਼ੇਅਰ ਕੀਤੀਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਫਾਸਫੇਟ ਅਤੇ ਸਲਫੇਟ ਦੀ ਜਿਹੜੀ ਆਪਸੀ ਕਿਰਿਆ, ਜ਼ਿੰਕ ਸਲਫੇਟ ਅਤੇ ਡਾਈਅਮੋਨੀਅਮ ਫਾਸਫੇਟ, ਜਾਣੀ ਕਿ ਡੀ ਏ ਪੀ ਅਤੇ ਜ਼ਿੰਕ ਜਿਹੜੀ ਆਪਾਂ ਆਪਸ 'ਚ ਰਲਾਉਂਦੇ ਹਾਂ, ਪਰ ਤੱਥ ਇਹ ਵੀ ਹੈ ਕਿ ਸਲਫੇਟ ਅਤੇ ਫਾਸਫੇਟ ਨੂੰ ਆਪਸ ਦੇ ਵਿੱਚ ਨਹੀਂ ਰਲਾਇਆ ਜਾਣਾ ਚਾਹੀਦਾ, ਪਰੰਤੂ ਡਾਕਟਰ ਦਲਾਲ ਘੋਲ ਦੇ ਵਿੱਚ ਆਪਾਂ ਇਹ ਕਰਦੇ ਹਾਂ। ਇਸ ਦੀ ਹਲੇ ਜਾਂ ਸ਼ਾਇਦ ਇੱਕ ਇਹਦਾ ਪੋਸੀਬਲ ਆਨਸਰ ਇਹ ਹੋ ਸਕਦਾ ਬਈ ਜਿਹੜਾ ਜ਼ਿੰਕ ਆਪਾਂ ਲੈਂਦੇ ਇਹ ਹੈਪਟਾਹਾਈਡਰੇਟ ਰੂਪ ਦੇ ਵਿੱਚ ਹੁੰਦਾ, ਅਤੇ ਜਾਂ ਡਾਈਹਾਈਡਰੋਜਨ ਆਇਨ ਨਾਲ ਜਿਹੜਾ ਬਾਅਦ 'ਚ ਬਣਦਾ ਉਸ ਦੇ ਨਾਲ ਜ਼ਿੰਕ ਹੈ ਜਿਹੜਾ ਉਹ ਉਹ ਕਿਰਿਆ ਨਹੀਂ ਕਰਦਾ। ਅਤੇ ਤੀਜਾ ਇਹਦਾ ਪੋਸੀਬਲ ਕਾਰਨ ਇਹ ਹੋ ਸਕਦਾ ਬਈ ਕਿਉਂਕਿ ਆਪਾਂ ਘੋਲ ਤਿੰਨੇ ਵੱਖੋ ਵੱਖ ਬਣਾਉਂਦੇ ਹਾਂ ਅਤੇ ਸਿਰਫ ਸਪਰੇਅ ਕਰਨ ਵੇਲੇ ਵੀ ਹੀ ਇਹਨਾਂ ਨੂੰ ਆਪਸ 'ਚ ਇੱਕ ਢੋਲੀ 'ਚ ਪਾ ਕੇ ਸਪਰੇਅ ਕਰਦੇ ਹਾਂ, ਅਤੇ ਜਿਹਦੇ ਕਰਕੇ ਹੋ ਸਕਦਾ ਕਿਰਿਆ ਹੌਲੀ ਹੋਣ ਕਾਰਨ ਜਾਂ ਧੀਮੀ ਗਤੀ ਨਾਲ ਹੋਣ ਕਾਰਨ ਕਿਰਿਆ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਇਹਦੀ ਸਪਰੇਅ ਕਰ ਦਿੰਦੇ ਹਾਂ। ਅਤੇ ਦੂਸਰੀ ਗੱਲ ਇਹਦੇ 'ਚ ਆਪਾਂ ਡੀ ਏ ਪੀ ਦੀ ਕਰਨ ਜਾ ਰਹੇ ਹਾਂ ਕਿ ਡੀ ਏ ਪੀ ਜਦੋਂ ਪਾਣੀ ਦੇ ਵਿੱਚ ਘੁਲਦਾ ਤਾਂ ਇਹ ਅਮੋਨੀਅਮ ਅਤੇ ਇਸ ਦੇ ਨਾਲ ਹੀ ਫਾਸਫੇਟ ਜਾਂ ਡਾਈਹਾਈਡਰੋਜਨ ਫਾਸਫੇਟ ਜਾਂ ਹਾਈਡਰੋਜਨ ਫਾਸਫੇਟ ਆਇਨ ਦੇ ਵਿੱਚ ਟੁੱਟ ਜਾਂਦਾ, ਅਤੇ ਇਹਨਾਂ ਨੂੰ ਇਹਨਾਂ ਆਇਨਜ਼ ਨੂੰ ਜਿਹੜੀਆਂ ਜੜ੍ਹਾਂ ਨੇ ਜਾਂ ਜਿਹੜਾ ਸਟੋਮੈਟਾ ਰਾਹੀਂ ਪੱਤੇ ਆਪਣੇ ਵਿੱਚ ਜਜ਼ਬ ਕਰ ਲੈਂਦੇ ਨੇ। ਅਤੇ ਹੁਣ ਫੇਰ ਦਲਾਲ ਘੋਲ ਦੀ ਗੱਲ 'ਤੇ ਆ ਜਾਈਏ ਤਾਂ ਇਹਦੇ ਵਿੱਚ ਢਾਈ ਕਿਲੋ ਯੂਰੀਆ, ਢਾਈ ਕਿਲੋ ਡੀ ਏ ਪੀ ਅਤੇ ਪੰਜ ਸੌ ਗ੍ਰਾਮ ਜਾਂ ਅੱਧਾ ਕਿਲੋ ਜ਼ਿੰਕ ਸਲਫੇਟ ਜਿਹੜਾ ਆਪਣਾ ਇੱਕੀ ਪ੍ਰਤੀਸ਼ਤ ਵਾਲਾ ਹੁੰਦਾ, ਉਹ ਲੈ ਕੇ ਤਿੰਨਾਂ ਦੇ ਵੱਖ-ਵੱਖ ਘੋਲ ਬਣਾ ਕੇ ਅਤੇ ਕੋਸ਼ਿਸ਼ ਕਰੀਏ ਆਪਾਂ ਸਪਰੇਅ ਕਰਨ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਆਪਾਂ ਇਹਨਾਂ ਦੇ ਘੋਲ ਬਣਾ ਲਈਏ, ਅਤੇ ਸਿਫਾਰਿਸ਼ ਅਨੁਸਾਰ ਸੱਠ ਅਤੇ ਉਸ ਤੋਂ ਬਾਅਦ ਅੱਸੀ ਅਤੇ ਪਚਾਨਵੇਂ ਦਿਨ ਦੇ ਉੱਪਰ ਇਹਦੀ ਸਪਰੇਅ ਦੀ ਸਿਫਾਰਿਸ਼ ਜਿਹੜੀ ਆ ਉਹ ਕੀਤੀ। ਅਤੇ ਡੀ ਏ ਪੀ ਅਤੇ ਜ਼ਿੰਕ ਸਲਫੇਟ ਦੀ ਆਪਸੀ ਕਿਰਿਆ ਬਾਰੇ ਜੇ ਕਿਸੇ ਕੋਲੇ ਕੋਈ ਹੱਲ ਹੋਵੇ ਜਾਂ ਜਵਾਬ ਹੋਵੇ ਤਾਂ ਉਹ ਕਿਰਪਾ ਕਰਕੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।